ਸਰਕਾਰ, ਭਗਵੰਤ ਮਾਨ ਦੀ ਸਰਕਾਰ ਦੇ ਉੱਤੇ ਇਲਜ਼ਾਮ ਸਿੱਧਾ ਲਾਉਂਦਾ ਹੈ ਕਿ ਇਹ ਕੰਮ ਬਹੁਤ ਪਹਿਲਾਂ ਨਿਬੜ ਜਾਣਾ ਸੀ ਜੇ ਟਾਈਮ ਸਿਰੇ ਚੋਣ ਐਸਜੀਪੀਸੀ ਦੇ ਹੁੰਦੇ ਰਹਿੰਦੇ। ਸਿੱਖਾਂ ਨੂੰ ਜਮਹੂਰੀਅਤ ਤੋਂ ਵਾਂਝੇ ਕਰਕੇ ਸਾਨੂੰ ਆਪਣਾ ਘਰ ਸਾਫ਼ ਨਹੀਂ ਕਰਨ ਦਿੱਤਾ ਔਰ ਇਹ ਗੰਦ ਜਿਹੜਾ ਪਲਿਆ ਹੈਗਾ, ਇਹ ਕਿਉਂਕਿ ਸਾਨੂੰ ਚੋਣਾਂ ਦਾ ਉਰੇ ਕਿਰਨ ਨਹੀਂ ਮਿਲੀ ਹੈ ਤਾਂ ਇਹ ਗੰਦ ਉੱਥੇ ਪਲਿਆ ਹੈਗਾ। ਜੇ ਸਿੱਖਾਂ ਨੂੰ ਆਪਣੀ ਜਮਹੂਰੀਅਤ ਅਧੀਨ ਇਹ ਕੰਮ ਆਪ ਕੀਤੇ ਜਾਂਦੇ, ਨਵੀਂ ਮੈਨੇਜਮੈਂਟ ਆਉਂਦੀ, ਇਹ ਸਾਰੇ ਦੋਸ਼ੀਆਂ ਦੇ ਉੱਤੇ ਕੇਸ ਪਾਉਂਦੀ, ਜਿਵੇਂ ਯੋਗਾ ਵਾਲੀ ਬੀਬੀ ਦੇ ਉੱਤੇ ਕੇਸ ਐਸਜੀਪੀਸੀ ਨੇ ਦਰਜ ਕਰਾਇਆ ਹੈਗਾ, ਉਸ ਤਰ੍ਹਾਂ ਅਸੀਂ ਇਹਨਾਂ ਤੇ ਦਰਜ ਕਰਾਉਂਦੇ ਤੇ ਇਹਨਾਂ ਨੂੰ ਸਬਕ ਸਿਖਾਉਂਦੇ ਕਿ ਤੁਸੀਂ ਗੁਰੂ ਘਰ 'ਚ ਲੁੱਟ ਨਹੀਂ ਪਾਉਣੀ, ਤਾਂ ਇਹ ਸਥਿਤੀ ਆਉਣੀ ਨਹੀਂ ਸੀ। ਆ ਜਿਹੜੇ ਹੁਣ ਕਹਿੰਦੇ ਆ ਕਿ ਦਖਲ ਨਹੀਂ ਦੇ ਸਕਦੀ ਹੈਗੀ ਆ ਧਾਮੀ ਸਾਹਿਬ, ਆਪ ਤਾਂ ਬੀਬੀ ਦੇ ਉੱਤੇ, ਯੋਗਾ ਵਾਲੀ ਦੇ ਉੱਤੇ ਕੇਸ ਪਵਾਇਆ ਇਹਨਾਂ ਨੇ, ਸੋ ਕਿਵੇਂ ਨਹੀਂ ਦਖਲ ਹੋਣੀ ਹੈਗੀ? ਇਹ ਬਿਲਕੁਲ ਅੱਖਾਂ 'ਚ ਧੂੜ ਪਾਉਣ ਦੇ ਯਤਨ ਹੈ, ਸੁਖਬੀਰ ਤੇ ਉਹਦੇ ਕਾਰੋਬਾਰ ਨੂੰ ਬਚਾਉਣ ਵਾਸਤੇ ਯਤਨ ਹੈ। ਜਿਸ ਤਰ੍ਹਾਂ ਉਹਨੇ ਪੀਟੀਸੀ ਰਾਹੀਂ ਉੱਥੇ ਆਪਣਾ ਗੁਰੂ ਘਰ ਦੇ ਕੀਰਤਨ ਦਰਬਾਰ ਤੇ ਜਿਹੜੀ ਉੱਥੇ ਗੁਰਬਾਣੀ ਹੈ ਉਹ ਉਹਦੇ ਉੱਤੇ ਰਾਜ ਕੀਤਾ ਹੈਗਾ। ਇਹਨੇ ਆਪਣੇ ਨਿੱਜੀ ਅਕਾਊਂਟੈਂਟ, ਸਾਨੂੰ ਸ਼ੱਕ ਹੈ, ਇਹਦੀ ਪੜਤਾਲ ਹੋਣੀ ਚਾਹੀਦੀ ਹੈ, ਇਹਨੇ ਆਪਣੇ ਨਿੱਜੀ ਅਕਾਊਂਟੈਂਟ ਗੁਰੂ ਘਰ ਦੀਆਂ ਤਨਖਾਹਾਂ ਦੇ ਉੱਤੇ ਰੱਖ ਕੇ ਇਹਨੇ ਉੱਥੇ ਵੀ ਕ੍ਰਿਮੀਨਲ ਕੰਸਪੀਰੇਸੀ ਇਹਦੀ ਚੱਲਦੀ ਹੈ।